ਜਿਹੜੇ ਪੂਰੇ ਕਰਾਂਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਨੂੰ ਇਹੀ ਬੇਨਤੀ ਕਰਦਾ ਹੋਇਆ ਕਿ ਸਾਰੇ ਵਰਕਰ ਇਸ ਵਾਰ ਜੁਟ ਜਾਓ ਇਕੱਠੇ ਹੋ ਕੇ। ਇਸ ਵਾਰ ਜਿਹੜੀਆਂ ਪਿਛਲੀ ਤਿੰਨ ਵਾਰੀ ਦੀ ਜਿਹੜੀ ਉਹ ਵਿਆਹ ਆਪਾਂ ਲਾਹ ਦੇਣੀ ਆ, ਇੱਥੋਂ ਐਤਕੀ ਕਾਂਗਰਸ ਪਾਰਟੀ ਨੂੰ ਕਾਮਯਾਬ ਕਰੀਏ। ਆਉਣ ਵਾਲੀ ਇੱਕ ਤਰੀਕ ਨੂੰ ਕਾਂਗਰਸ ਦਾ ਚੋਣ ਨਿਸ਼ਾਨ ਪੰਜੇ ਵਾਲਾ ਬਟਨ ਦਬਾ ਕੇ ਇੱਥੋਂ ਆਪਾਂ ਸਿੱਧੂ ਸਾਹਿਬ ਨੂੰ ਕਾਮਯਾਬ ਕਰਨਾ। ਸੋ ਇੰਨਾ ਹੀ ਕਹਿੰਦਾ ਹੋਇਆ ਆਗਿਆ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦ ਕਰਦਾ ਭਲੇਰੀਆ ਸਾਹਿਬ ਦਾ, ਜਿਨ੍ਹਾਂ ਨੇ ਦੋ ਚਾਰ ਮਿੰਟਾਂ 'ਚ ਹੀ ਸਭ ਕੁਛ ਆਪਦਾ ਦੱਸਤਾ। ਹੁਣ ਸਿੱਧੂ ਸਾਹਿਬ, ਜਿਹੜੀਆਂ ਕੋਈ ਗੱਲਾਂ ਬਾਤਾਂ ਚੱਲਦੀਆਂ ਸਿਆਸੀ ਪਿੰਡਾਂ ਇੱਥੋਂ ਹੀ ਚੱਲਦੀਆਂ। ਜਿਹੜੀ ਮੋਟਰਸਾਈਕਲ ਵਾਲੀ ਗੱਲ ਧੂਰੀ ਚ ਮਸ਼ਹੂਰ ਹੋਈ ਆ, ਸਤਾਰਾਂ ਤੋਂ ਇੱਕੀ ਤੱਕ ਸਾਡੇ ਵੀ ਇੱਕ ਜਥੇਦਾਰ ਨੇ ਮੋਟਰਸਾਈਕਲ ਲਾਈ ਰੱਖਿਆ ਮਗਰ, ਕਹਿੰਦਾ ਦਸ ਕਿਲੋ ਵੋਟ ਕਿਹਨੂੰ ਪਾਏਗੀ? ਇੱਕੀ 'ਚ ਜਾ ਕੇ ਸਮਝੌਤਾ ਹੋ ਗਿਆ, ਫੇਰ ਹਟਿਆ। ਪਤਾ ਸਾਰੇ ਪਿੰਡ ਵਾਲਿਆਂ ਨੂੰ। ਕਹਿੰਦਾ ਦਸ ਕਿਲੋ ਵੋਟ ਕਿਹਨੂੰ ਪਾਏਗੀ? ਚਾਰ ਸਾਲ ਉਹ ਵੀ ਮੋਟਰਸਾਈਕਲ ਲਾਈ ਤੁਰਿਆ ਫਿਰਿਆ ਮਗਰ। ਸਿੱਧੂ ਸਾਹਿਬ, ਗੱਲਾਂ ਤਾਂ ਚੌ ਤੋਂ ਹੀ ਜਾਂਦੀਆਂ, ਧੂਰੀ ਜਾ ਕੇ ਐਡ ਫੜ ਗਈ। ਜੇ ਸਾਨੂੰ ਐ ਪਤਾ ਹੁੰਦਾ ਵੀ ਐਡੀ ਮਸ਼ਹੂਰ ਗੱਲ ਹੋਊਗੀ, ਫਿਰ ਅਸੀਂ ਮੂਵੀ ਮਾਵੀ ਬਣਾ ਕੇ ਪਾ ਦਿੰਦੇ, ਫਿਰ ਚੌਦਾਂ ਨੌ ਚੱਲ ਜਾਣਾ ਸੀ। ਗੱਲ ਤਾਂ ਮੈਂ ਹੁਣ ਬੇਨਤੀ ਕਰੂੰਗਾ ਸਰਦਾਰ ਜੀਤਮਹਿੰਦਰ ਸਿੰਘ ਜੀ ਸਿੱਧੂ ਸਾਹਿਬ ਨੂੰ, ਦੋ ਮਿੰਟਾਂ ਲਈ ਉਹ ਸੰਬੋਧਨ ਕਰਨਗੇ, ਖੁੱਲ੍ਹਾ ਟਾਈਮ। ਜੇ ਕੋਈ ਇਕੱਠ 'ਚ ਕਮੀ ਰਹਿ ਗਈ, ਸਿੱਧੂ ਸਾਹਿਬ ਮਾਫੀ ਮੰਗਦੇ ਆ, ਕੰਮ ਦੀ ਰੁੱਤ ਆ, ਵੋਟਾਂ ਤੁਹਾਡਾ ਲਾਂਭਾ ਲਾਹ ਦਿਆਂਗੇ ਅਸੀਂ। ਆਸ ਆ ਮੈਨੂੰ, ਹੱਥ ਖੜ੍ਹੇ ਕਰਕੇ ਵਿਸ਼ਵਾਸ ਦਵਾ ਦਿਓ ਵੀ ਵੋਟਾਂ 'ਚ ਲਾਂਭਾ ਲਾਹਾਂਗੇ। ਦੇਖ ਲਓ, ਸਿੱਧੂ ਸਾਹਿਬ ਵਿਸ਼ਵਾਸ ਤਾਂ ਦਿੰਦੇ ਆ, ਪਰ ਵੋਟਾਂ ਇੱਥੇ ਵਧਾਵਾਂਗੇ, ਅੱਗੇ ਵੀ ਵਧਦੀਆਂ ਸੀ, ਰੱਬ ਸੁੱਖ ਰੱਖੇ। ਸਾਨੂੰ ਤੁਹਾਡੇ ਤੇ ਪੂਰਾ ਮਾਣ ਆ ਵੀ ਤੁਸੀਂ ਜਿਹੜਾ ਕੁਛ ਕਹੋਗੇ ਉਹਦੇ ਪੂਰੇ ਉਤਰੋਗੇ। ਤੁਹਾਡੇ ਹੁੰਦੇ ਸਾਨੂੰ ਡਰ ਨਹੀਂ ਲੱਗਦਾ ਹੁਣ। ਪਹਿਲਾਂ ਅਸੀਂ ਡਰ ਡਰ ਜਾਂਦੇ ਸੀ ਕਿ ਸੇਠ ਸੂਠ ਆ ਜਾਂਦੇ ਸੀ ਵਿੱਚ, ਸੇਠਾਂ ਦਾ ਦਿਲ ਛੋਟਾ ਹੁੰਦਾ, ਉਮੀਦਵਾਰ ਸੇਠ ਆ ਜਾਂਦੇ ਸੀ। ਹੁਣ ਮੈਂ ਬੇਨਤੀ ਕਰੂੰ ਸਿੱਧੂ ਸਾਹਿਬ ਨੂੰ ਵੀ ਉਹ ਸਾਡੇ ਨਾਲ ਵਿਚਾਰ ਸਾਂਝੇ ਕਰਨ। ਜੇ ਉਦੋਂ ਬਾਅਦ ਕਿਸੇ ਨੇ ਮਿਲਣਾ ਤਾਂ ਸਿੱਧੂ ਸਾਹਿਬ ਵੱਡਾ ਪਿੰਡ ਆ, ਦੋ ਕੁ ਮਿੰਟ ਆਪਾਂ ਨੂੰ ਦੇ ਦੇਣਗੇ, ਖਿੱਚ ਤਾਂ ਬਹੁਤ ਆ। ਆਓ ਜੀ ਸਿੱਧੂ ਸਾਹਿਬ।
ਬਹੁਤ ਹੀ ਸਤਿਕਾਰਯੋਗ ਨਗਰ ਵਾਸੀ, ਮੇਰੇ ਬਜ਼ੁਰਗੋ, ਭਰਾਵਾਂ, ਮਾਤਾ ਤੇ ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ। ਨਹੀਂ।